ਮੋਹਾਲੀ 'ਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਚੰਡੀਗੜ੍ਹ ਦੀ ਤਰ੍ਹਾਂ ਮੋਹਾਲੀ ਦੇ ਵਿੱਚ ਵੀ ਵੱਖ-ਵੱਖ ਚੌਂਕਾਂ ਦੇ ਉੱਪਰ, ਵੱਖ-ਵੱਖ ਰੈੱਡ ਲਾਈਟ ਚੌਂਕਾਂ ਦੇ ਉੱਪਰ ਸੀਸੀਟੀਵੀਜ਼ ਲਗਾ ਦਿੱਤੇ ਗਏ ਨੇ ਤੇ ਹੁਣ ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਤੁਹਾਡਾ ਚਲਾਨ ਕੱਟਿਆ ਜਾਵੇਗਾ। ਆਨਲਾਈਨ ਚਲਾਨ ਹੋਏਗਾ ਸੀਸੀਟੀਵੀ ਦੇ ਜ਼ਰੀਏ। ਲਾਲ ਬੱਤੀ jump, zebra crossing, over speed ਤਹਿਤ ਚਲਾਨ ਕੱਟੇ ਜਾਣਗੇ। ਕਿਸੇ ਸਮੇਂ ਵੀ ਸੀਸੀਟੀਵੀ ਕੈਮਰਿਆਂ ਦੀ ਸ਼ਰੂਆਤ ਹੋ ਸਕਦੀ ਹੈ। ਮਤਲਬ ਹੁਣ ਚੰਡੀਗੜ੍ਹ ਦੇ ਤਰ੍ਹਾਂ ਤੁਹਾਨੂੰ ਘਰ ਬੈਠਿਆਂ ਦਾ ਚਲਾਨ ਆਵੇਗਾ ਜੇਕਰ ਤੁਸੀਂ ਮੋਹਾਲੀ ਦੇ ਵਿੱਚ ਟ੍ਰੈਫਿਕ ਰੂਲਸ ਤੋੜੇ ਤਾਂ।
ਜਿਹੜੇ ਕਿ ਲਗਾਤਾਰ ਸਕੂਲਾਂ ਵਿੱਚ, ਕਾਲਜਾਂ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਜਾ ਕੇ, ਔਰ ਫੈਕਟਰੀਆਂ ਦੇ ਵਿੱਚ ਜਾ ਕੇ, ਚੌਂਕਾਂ ਦੇ ਵਿੱਚ ਜਾ ਕੇ, ਜਿਹੜੇ ਕਿ ਲੋਕ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਆ, ਉਹਨਾਂ ਨੂੰ ਫਲਾਵਰ ਵੀ ਦਿੱਤੇ ਜਾ ਰਹੇ ਆ, ਚਾਕਲੇਟ ਦਿੱਤੀਆਂ ਜਾ ਰਹੀਆਂ। ਔਰ ਉਸੇ ਲੜੀ ਦੇ ਤਹਿਤ ਜਿਹੜੇ ਇੱਥੇ ਅੱਜ ਰਿਫਲੈਕਟਰ ਲਗਾਏ ਜਾ ਰਹੇ ਆ, ਤਾਂ ਕਿ ਰਾਤ ਦੇ ਸਮੇਂ ਜਿਹੜੇ ਰਿਫਲੈਕਟਰ ਆ ਬਹੁਤ ਵੱਡਾ ਆਪਣਾ ਰੋਲ ਅਦਾ ਕਰਦੇ ਆ। ਰਿਫਲੈਕਟਰ ਨਾ ਲੱਗੇ ਹੋਣ ਤਾਂ ਸਾਹਮਣੇ ਕੋਈ ਹਾਈ ਬੀਮ ਚੱਲਦਾ ਹੋਵੇ, ਜਾਂਦੀ ਟਰੋਲੀ ਜਾਂ ਗੱਡੀ ਨਹੀਂ ਦਿਖਦੀ, ਤਾਂ ਉਸ ਦੇ ਨਾਲ ਐਕਸੀਡੈਂਟ ਹੋ ਜਾਂਦਾ। ਸੋ।